ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਬਹੁਤ ਹੀ ਘੈਂਟ ਵੀਡੀਓ ਤੁਹਾਡੇ ਲਈ, ਬਹੁਤ ਹੀ ਚੰਗੇ ਵਾਹਣ ਦੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਪਾਣੀ ਦੀ ਕੋਈ ਕਮੀ ਨਹੀਂ, ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ, ਹਰ ਇੱਕ ਚੀਜ਼ ਫੁੱਲ ਘੈਂਟ। ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ, ਵੀਡੀਓ ਨਾਲ ਬਣੇ ਰਹੋ। ਉਦੋਂ ਪਹਿਲਾਂ ਆਪਣੇ ਚੈਨਲ ਦਾ WhatsApp number note ਕਰ ਲਓ, 9877988446। ਇਹ ਨੰਬਰ ਤੇ ਤੁਸੀਂ ਆਪਣੀ ਜ਼ਮੀਨ ਦੀਆਂ 8 ਤੋਂ 9 ਮਿੰਟਾਂ ਦੀ ਵੀਡੀਓ ਬਣਾ ਕੇ, ਆਪਣੀ ਕੋਠੀ ਦੀ ਵੀਡੀਓ ਬਣਾ ਕੇ ਸਾਨੂੰ ਇਸੇ ਨੰਬਰ ਤੇ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਕਰ ਦਿਆਂਗੇ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਵੀਡੀਓ ਦੇ ਵਿੱਚ ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਅਸੀਂ ਵੀਡੀਓ ਦੇ ਅੱਗੇ ਦੇ ਦਿਆਂਗੇ, ਤੁਹਾਨੂੰ ਸਾਰੀ ਜਾਣਕਾਰੀ ਦੱਸ ਕੇ ਉਹਨਾਂ ਦਾ ਨੰਬਰ ਵੀ ਸ਼ੇਅਰ ਕਰ ਦਿਆਂਗੇ। ਸੋ ਵੀਡੀਓ ਨਾਲ ਬਣੇ ਰਹੋ। ਜਿਹੜੇ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਹਰ ਰੋਜ਼ ਕੋਠੀਆਂ ਜ਼ਮੀਨਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਜੀ। ਸੋ ਆਪਾਂ ਵੀਡੀਓ ਕਰ ਲੈਂਦੇ ਹਾਂ ਸ਼ੁਰੂਆਤ। ਅੱਜ ਆਪਣੇ ਕੋਲੇ ਜ਼ਮੀਨ ਆਈ ਜਿਹੜੀ ਟੋਟਲ 80 ਕਿੱਲਿਆਂ ਦਾ ਆਪਾਂ ਵੱਡਾ ਖੁੱਲਾ ਡੁੱਲਾ ਟੱਕ ਲੈ ਕੇ ਆਏ ਆ। ਬਹੁਤ ਜ਼ਿਆਦਾ ਸੋਹਣਾ, ਵੱਡੀ ਨਹਿਰ ਦੇ ਨਾਲ, ਪਾਣੀ ਦੀ ਕੋਈ ਵੀ ਕਮੀ ਨਹੀਂ, ਨਹਿਰ ਤਾਂ ਨਾਲ ਹੈਗੀ ਹੈਗੀ ਹੈ, ਇਸ ਤੋਂ ਇਲਾਵਾ ਪਾਣੀ ਬਾਈ ਜੀ ਇੱਕ ਨੰਬਰ ਪਾਣੀ, ਇੱਕ ਨੰਬਰ ਮਾਹੌਲ ਮਿਲੂਗਾ। ਗੱਲ ਕਰੀਏ ਬਾਈ ਜੀ 80 ਕਿੱਲਿਆਂ ਦੇ ਵਿੱਚ ਤੁਹਾਨੂੰ ਪਾਣੀ ਦਾ ਕੀ ਸਾਧਨ ਮਿਲੂਗਾ। 80 ਕਿੱਲਿਆਂ ਦੇ ਵਿੱਚ ਬਾਈ ਜੀ ਤੁਹਾਨੂੰ 10 ਮੋਟਰਾਂ ਪਾਣੀ ਦੀਆਂ ਦੇਖਣ ਨੂੰ ਮਿਲ ਜਾਣਗੀਆਂ। 10 ਮੋਟਰਾਂ ਪੱਕੀਆਂ ਆਪਦੀਆਂ, ਕਿਸੇ ਨਾਲ ਕੋਈ ਸਾਂਝੀ ਨਹੀਂ, ਕਿਸੇ ਨਾਲ ਕੋਈ ਕੁਛ ਨਹੀਂ ਡੱਕਾ ਵੀ, ਹੈ ਨਾ ਜੀ। 10 ਮੋਟਰਾਂ ਤੁਹਾਡੀਆਂ ਵਧੀਆ ਤੇ ਚੰਗਾ ਬਾਈ ਜੀ ਬਾਣ, ਇੱਕ ਨੰਬਰ ਬਾਣ ਹੈ ਬਾਈ ਜੀ, ਨਹਿਰ ਦੇ ਬਿਲਕੁਲ ਨਾਲ ਹੈ, ਵੱਡੀ ਨਹਿਰ ਦੇ ਨਾਲ ਬਾਣ ਤੁਹਾਨੂੰ ਦੇਖਣ ਨੂੰ ਮਿਲ ਜੂ। ਇੱਕ ਪਾਸੇ ਨਹਿਰ ਆ ਗਈ ਜੀ, ਇੱਕ ਪਾਸੇ ਆ ਝੋਨਾ ਤੁਸੀਂ ਦੇਖ ਰਹੇ ਹੋ, ਹਰ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਨੇ। ਪਾਣੀ ਵਾਲਾ ਡੱਗ ਬਣਿਆ ਹੋਇਆ ਜੀ, ਪਾਣੀ ਵਾਲਾ ਡੱਗ ਤੁਸੀਂ ਸਟੋਰੇਜ ਕਰਨਾ ਪਾਣੀ, ਹੈ ਨਾ ਜੀ। ਪੱਕਾ ਇੱਟਾਂ ਵਾਲਾ ਰਾਹ ਤੁਹਾਡੇ ਮਤਲਬ ਕਿ ਬਾਣ ਤੱਕ ਜਾਂਦਾ ਜੀ। ਸੜਕ ਤੋਂ 4 ਕਿੱਲੇ ਅੰਦਰ ਤੁਹਾਨੂੰ ਬਾਣ ਦੇਖਣ ਨੂੰ ਮਿਲੂਗਾ ਜੀ, ਸੜਕ ਤੋਂ 4 ਕਿੱਲੇ ਅੰਦਰ ਪੱਕਾ ਇੱਟਾਂ ਵਾਲਾ ਰਸਤਾ, ਕਿਸੇ ਨਾਲ ਕੋਈ ਲੜਾਈ ਝਗੜਾ ਬਾਣ ਦੀ ਬਾਉਂਡਰੀ ਪਿੱਛੇ, ਲੜਾਈ ਝਗੜਾ ਕਿਸੇ ਰਸਤੇ ਪਿੱਛੇ ਕੁਛ ਨਹੀਂ ਬਾਈ ਜੀ। ਇੱਕ ਨੰਬਰ ਸਾਫ਼ ਨੰਬਰ ਤੁਹਾਨੂੰ ਬਾਣ ਦੇ ਦੇਖਣ ਨੂੰ ਮਿਲ ਜਾਣਗੇ। ਵਧੀਆ ਬਾਣ ਹੈ ਜੀ, ਡਿਮਾਂਡ ਵੀ ਬਹੁਤ ਸੋਹਣੀ ਹੈ ਤੇ ਸਾਰਾ ਕਿੱਲਾ ਨੰਬਰ ਰਜਿਸਟਰੀ ਵਾਲਾ ਸਾਰੇ, ਹਨਾ ਜੀ, ਨੰਬਰ ਰਜਿਸਟਰੀ ਵਾਲੇ ਸਾਰੇ ਓਕੇ ਦੀ ਰਿਪੋਰਟ ਹੈ। ਕਿਸੇ ਚੀਜ਼ ਦੇ ਵਿੱਚ ਵੀ ਬਾਈ ਜੀ ਕੋਈ ਕਮੀ ਨਹੀਂ, ਨਾ ਤਾਂ ਬਾਣ 'ਚ ਕਮੀ ਹੈ, ਨਾ ਕੋਈ ਰਜਿਸਟਰੀ ਵਾਲੇ ਕੰਮ 'ਚ ਕਮੀ ਹੈ, ਨਾ ਹੀ ਕਿਸੇ ਮਤਲਬ ਕਿ ਕੋਈ ਕਾਗਜ਼ੀ ਕੋਈ A to Z ਸਾਰੀ ਚੀਜ਼ ਤੁਹਾਨੂੰ ਪੱਕੀ ਸਹੂਲਤ ਮਿਲੂਗੀ ਜੀ। ਤੇ ਨਹਿਰ ਦੇ ਨਾਲ ਜੀ 10 ਮੋਟਰਾਂ ਤੇ ਟੋਟਲ 80 ਕਿੱਲਿਆਂ ਦਾ ਖੁੱਲਾ ਡੁੱਲਾ ਟੱਕ ਦਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਇਹਨਾਂ ਦੀ ਨੰਬਰ ਦੀ, ਰੇਟ ਦੀ। ਰੇਟ ਦੀ ਗੱਲ ਕਰੀਏ ਤਾਂ ਜਿਹੜਾ ਰੇਟ ਮੰਗਿਆ ਗਿਆ ਬਾਈ ਜੀ ਉਹ 55 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡਿਮਾਂਡ ਕੀਤੀ ਗਈ ਹੈ ਮਾਲਕਾਂ ਵੱਲੋਂ। ਬਾਕੀ ਤੁਸੀਂ ਜਦੋਂ ਜਾਓਗੇ, ਖੇਤ ਦਾ ਗੇੜਾ ਮਾਰੋਗੇ ਬਾਈ, ਮੋਟਰਾਂ ਦੇਖੋਗੇ, ਸਾਰਾ ਮਾਹੌਲ ਦੇਖੋਗੇ ਵੀ ਕਿਵੇਂ ਕੁਛ ਹੈ ਬਾਈ ਜੀ, ਫੇਰ ਤੁਸੀਂ ਆਪਦਾ ਮਨ ਬਣਾ ਸਕਦੇ ਹੋ, ਹਨਾ। ਬਾਕੀ ਰੇਟ ਹੈ ਜਿਹੜਾ ਮੌਕੇ ਦੇ ਉੱਪਰ ਨੀਚੇ ਹੋ ਸਕਦਾ ਬਾਈ, ਉਹ ਇੱਕ ਵਾਰੀ ਮਾਲਕ ਦੀ ਡਿਮਾਂਡ ਆ ਉਹ 55 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡਿਮਾਂਡ ਆ। ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਜੀ ਏਰੀਆ ਸਿਰਸਾ, ਸਿਰਸਾ ਡਿਸਟ੍ਰਿਕਟ ਦਾ ਬਾਣ ਹੈ ਬਾਈ ਜੀ, ਹਰਿਆਣਾ ਸਿਰਸਾ ਦੇ ਵਿੱਚ ਪੈ ਜਾਂਦਾ। ਤੇ ਵਧੀਆ ਬਾਈ ਜੀ ਇੱਕ ਨੰਬਰ ਬਾਣ, ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ। ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ।
ਬਾਣ 'ਚ ਕੋਈ ਕਮੀ ਨਹੀਂ ਬਾਈ ਜੀ, ਇੱਕ ਨੰਬਰ ਬਾਣ ਹੈ, ਇੱਕ ਨੰਬਰ ਮਾਹੌਲ ਹੈ। ਤੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਤੇ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ। ਤੇ ਵਧੀਆ ਮਾਹੌਲ ਹੈ ਬਾਈ ਜੀ, ਇੱਕ ਨੰਬਰ ਬਾਣ, ਸਭ ਕੱਲੀ ਕੱਲੀ ਸਹੂਲਤ ਤੁਹਾਨੂੰ ਫੁੱਲ ਘੈਂਟ ਮਿਲੂਗੀ ਜੀ। ਤੇ ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਇੱਕ ਆਪਾਂ ਲਿਆਉਂਦੇ ਰਹਾਂਗੇ ਜੀ। ਤੇ ਅੱਜ ਦੀ ਵੀਡੀਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਇੰਟਰਸਟਿੰਗ ਨਿਊ ਵੀਡੀਓ ਨਾਲ। ਤਬ ਤੱਕ ਲਈ ਰੱਬ ਰਾਖਾ ਜੀ।